ਬਟਾਲਾ ਦੇ ਪ੍ਰਸਿੱਧ ਸ਼ਨੀਦੇਵ ਮੰਦਿਰ ਦੇ ਵਿੱਚ ਕਰਵਾਇਆ ਗਿਆ ਹਵਨ। ਹਵਨ ਕਰਵਾਉਣ ਤੋਂ ਬਾਅਦ ਬਟਾਲਾ ਦੇ ਇਸ ਪ੍ਰਸਿੱਧ ਮੰਦਿਰ ਤੋਂ ਵੰਡੇ ਗਏ ਪਵਿੱਤਰ ਕਲਸ਼। ਬਟਾਲਾ ਦੇ ਪ੍ਰਸਿੱਧ ਸ਼ਨੀਦੇਵ ਮੰਦਿਰ ਵਿੱਚ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਤੋਂ ਆਏ ਪਵਿੱਤਰ ਕਲਸ਼ ਵੰਡ ਸਮਾਰੋਹ ਕਰਵਾਇਆ ਗਿਆ। ਇਸ ਮੌਕੇ ਉੱਤੇ ਹਵਨ ਯੱਗ ਵੀ ਕਰਵਾਇਆ ਗਿਆ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਲੋਕਾਂ ਨੇ ਇਸ ਹਵਨ ਯੱਗ ਵਿੱਚ ਹਿੱਸਾ ਲਿਆ ਅਤੇ ਕਲਸ਼ ਆਪਣੇ ਆਪਣੇ ਮੰਦਿਰ ਲੈ ਕੇ ਗਏ। ਸਮਾਗਮ ਦੇ ਪ੍ਰਬੰਧਕਾਂ ਨੇ ਕਿਹਾ ਕਿ ਅਯੋਧਿਆ ਤੋਂ ਆਏ ਕਲਸ਼ ਅੱਜ ਪੂਰੇ ਜ਼ਿਲ੍ਹੇ ਵਿੱਚ ਵੰਡੇ ਗਏ ਹਨ। ਪਹਿਲਾ ਹਵਨ ਯੱਗ ਕੀਤਾ ਗਿਆ, ਉਪਰੰਤ ਸਾਰੇ ਧਾਰਮਿਕ ਸੰਸਥਾਵਾਂ ਦੇ ਆਗੂਆਂ ਨੂੰ ਕਲਸ਼ ਵੰਡੇ ਗਏ। ਸਾਡਾ ਟੀਚਾ ਹੈ ਪੰਜ ਲੱਖ ਲੋਕਾਂ ਨੂੰ ਅਯੋਧਿਆ ਜਾਣ ਲਈ ਸੱਦਾ ਦਿੱਤਾ ਜਾਵੇ।
ਹਵਨ ਯੱਗ ਕਰਵਾਇਆ ਗਿਆ ਔਰ ਕਲਸ਼ ਵੰਡੇ ਗਏ, ਕਿੱਥੇ ਕਿੱਥੇ ਵੰਡੇ ਗਏ ਔਰ ਮਕਸਦ ਕੀ?
ਜੈ ਸ਼੍ਰੀ ਰਾਮ ਜੀ। ਮੈਂ ਹਨੀ ਮਿੱਤਲ, ਵਿਭਾਗ ਮੰਤਰੀ, ਵਿਸ਼ਵ ਹਿੰਦੂ ਪਰਿਸ਼ਦ। ਅੱਜ ਦਾ ਇਹ ਕਾਰਜਕ੍ਰਮ ਸ਼ਨੀ ਦੇਵ ਮੰਦਿਰ ਦੇ ਵਿੱਚ ਅ, ਧਰਮਪੁਰਾ ਕਲੋਨੀ ਰੱਖਿਆ ਗਿਆ ਹੈ। ਇਹਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਅਯੋਧਿਆ ਤੋਂ ਅਕਸ਼ਤ ਅ, ਪ- ਪਾਤਰ ਕਲਸ਼ ਜਿਹੜੇ ਆਏ ਦਾ ਆਏ ਦੇ ਸੀ, ਉਹਨਾਂ ਅਕਸ਼ਤਾਂ ਨੂੰ ਹੋਰ ਪੈਂਤੀ ਅਕਸ਼ਰ ਕਲਸ਼ ਦਾ ਕਲਸ਼ਾਂ ਦੇ ਰੂਪ ਦੇ ਵਿੱਚ ਬਦਲ ਕੇ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ, ਜਿਸ ਤਰ੍ਹਾਂ ਕਿ ਕਾਦੀਆਂ ਪੈਂਦਾ ਹੈ, ਫਤਿਹਗੜ੍ਹ ਚੂੜੀਆਂ ਹੈ, ਡੇਰਾ ਬਾਬਾ ਨਾਨਕ ਹੈ, ਸ਼੍ਰੀ ਹਰਗੋਬਿੰਦਪੁਰ ਹੈ, ਬਟਾਲੇ ਦੇ ਅੰਨੀਆਂ ਸੰਸਥਾਵਾਂ, ਮੰਦਿਰ ਜਿਹੜੇ ਨੇ, ਸਾਰਿਆਂ ਨੂੰ ਅੱਜ ਇੱਥੇ ਸ਼ਨੀ ਦੇ ਮੰਦਿਰ ਅ, ਸੱਦ ਕੇ ਤੇ ਸਾਰਿਆਂ ਨੂੰ ਹਵਨ ਯੱਗ ਕਰਨ ਤੋਂ ਬਾਅਦ ਜਿਹੜੇ ਅਕਸ਼ਤ ਕਲਸ਼ ਦਿੱਤੇ ਗਏ ਨੇ।
ਕਿੰਨੇ ਅਹ, ਜਿਹੜੇ ਲੋਕ ਨੇ ਜਿਨ੍ਹਾਂ ਨੂੰ ਇਹ ਜਿਹੜਾ ਅਹ, ਪ੍ਰਸ਼ਾਦ ਹੈ ਜਾਂ ਸੱਦਾ ਦਿੱਤਾ ਜਾਏਗਾ?
ਇਹ ਇਹਨੂੰ ਅਸੀਂ ਸੱਦੇ ਦੇ ਰੂਪ ਦੇ ਵਿੱਚ ਲਈਏ। ਮੇਰੀ ਤੇ ਇਹ ਬੇਨਤੀ ਹੈ ਕਿ ਜਿਹੜਾ ਇੱਕ ਇਹਦੇ ਨਾਲ ਸੱਦਾ ਪੱਤਰ ਹੈ ਤੇ ਨਾਲ ਇੱਕ ਅ, ਪ੍ਰਭੂ ਅ, ਸ਼੍ਰੀ ਰਾਮਚੰਦਰ ਜੀ ਦਾ ਜੋ ਮੰਦਿਰ ਦਾ ਚਿੱਤਰ ਹੈ, ਇਹਨੂੰ ਅਸੀਂ ਫੋਟੋ ਸਟੇਟ ਕਰਕੇ ਆਪਣੇ ਘਰ ਦੇ ਵਿੱਚ ਰੱਖੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਦੱਸੀਏ ਵੀ ਸਾਡੇ ਘਰ ਜਦੋਂ ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਨਿਰਮਾ ਅ, ਉਦਘਾਟਨ ਹੋਇਆ ਸੀ ਤੇ ਉਸ ਲਈ ਸਾਨੂੰ ਵੀ ਸ- ਸੱਦਾ ਪੱਤਰ ਆਇਆ ਸੀ ਤੇ ਜਿਹੜੇ ਅਕਸ਼ਤ ਹੋਣਗੇ ਉਹਨੂੰ ਆਪਣੇ ਤਿਜੋਰੀ ਦੇ ਵਿੱਚ ਰੱਖੀਏ। ਲਗਭਗ ਬਟਾਲੇ ਜ਼ਿਲ੍ਹੇ ਦੇ ਵਿੱਚ ਪੰਜ ਲੱਖ ਅ, ਘਰ ਨੇ ਜਿਨ੍ਹਾਂ ਨੂੰ ਅ, ਸਾਡੇ ਸਾਡੇ ਵੱਲੋਂ ਸਾਰਿਆਂ ਦੇ ਘਰ 'ਚ ਪਹੁੰਚਿਆ ਜਾਏਗਾ ਤੇ ਸੱਦਾ ਪੱਤਰ ਦਿੱਤਾ ਜਾਏਗਾ।
ਕੀ ਕਹਿਣਾ ਚਾਹੋਗੇ, ਅੱਜ ਕਲਸ਼ ਲੈਣ ਆਏ ਸੀ?
ਮੈਂ ਸ਼ਨੀ ਦੇਵ ਮੰਦਰ ਟਰਸਟ ਤੋਂ ਚੇਅਰਮੈਨ ਬੋਲਦਾ। ਕਲਸ਼ ਲੈਣ ਲਈ ਪ੍ਰਭੂ ਰਾਮ ਦੇ ਅਯੋਧਿਆ ਵਾਸਤੇ ਅਸੀਂ ਆਪਣੇ ਮੰਦਰ ਵਿੱਚ ਹੀ ਰੱਖ ਲਿੱਤਾ ਹੈ ਔਰ ਸਾਰਿਆਂ ਨੂੰ ਨਿਮੰਤਰਣ ਕੀਤਾ ਜਾਏਗਾ ਘਰ ਘਰ ਜਾ ਕੇ। ਪ੍ਰਭੂ ਰਾਮ ਦਾ ਦੀਵਾਲੀ ਵਾਂਗੂ ਮਨਾਇਆ ਜਾਏ ਦਿਨ ਬਾਈ ਤਰੀਕ ਨੂੰ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸ਼੍ਰੀ ਰਾਮ ਜੀ। ਮੇਰਾ ਨਾਮ ਸ਼ਿਵਮ ਹੈ ਜੀ। ਅਸੀਂ ਆਪਣੇ ਇਲਾਕਾ ਤੋਂ ਸ਼ਿਵ ਦੁਰਗਾ ਮੰਦਿਰ ਤੋਂ ਆਏ ਹਾਂ, ਪ੍ਰੇਮ ਨਗਰ ਦਾਰਾ ਸਲਾਮ ਤੋਂ, ਤੇ ਪੂਰੀ ਸੰਗਤ ਨਾਲ, ਪੂਰੀ ਟੀਮ ਨਾਲ, ਮੰਦਿਰ ਕਮੇਟੀ ਨਾਲ ਇੱਥੋਂ ਕਲਸ਼ ਲੈ ਕੇ ਪੂਰੇ ਧੂਮਧਾਮ ਨਾਲ ਚੱਲੇ ਹਾਂ ਤੇ ਕੋਸ਼ਿਸ਼ ਕਰਾਂਗੇ ਹਰ ਘਰ ਆਪਣੇ ਇਲਾਕੇ ਦਾ ਪਹੁੰਚੀਏ ਔਰ ਹਰ ਧਰਮ ਦੇ ਨੂੰ ਸਾਕਸ਼ਾਤ ਨਿਮੰਤਰਣ ਦਈਏ ਰਾਮ ਜੀ ਵੱਲੋਂ ਤੇ ਬਾਈ ਤਰੀਕ ਨੂੰ ਆਪਣੇ ਹੀ ਮੰਦਿਰ ਇਕੱਠੇ ਹੋਣ, ਉਸੇ ਦਿਨ ਉਸੇ ਮੰਦਿਰ ਤੇ ਅਯੋਧਿਆ ਮੰਨਣ, ਕੀਰਤਨ ਕਰਨ ਤੇ ਰਾਤੀ ਖੂਬ ਸਾਰੀ ਦੀਪਾਵਲੀ ਮਨਾਉਣ, ਪਟਾਕੇ ਚਲਾਉਣ, ਸਭ ਕੁਝ ਕਰਨ। ਜੈ ਸ਼੍ਰੀ ਰਾਮ।